ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਵੱਧ ਰਹੇ ਵਿਵਾਦਾਂ ਦੇ ਚੱਲਦੇ ਦੇਸ਼ ਭਰ ਦੇ ਸ਼ਰਧਾਲੂ ਘਰੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਸੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਸੰਗਤਾਂ ਦੀ ਆਮਦ ਦੇ ਵਿੱਚ ਕਾਫੀ ਕਮੀ ਆਈ ਸੀ। ਉੱਥੇ ਹੀ ਜਦੋਂ ਦੋਵੇਂ ਦੇਸ਼ਾਂ ਦੇ ਵਿੱਚ ਯੁੱਧ ਤੇ ਵਿਰਾਮ ਲੱਗਿਆ ਤਾਂ ਮੁੜ ਤੋਂ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਵੇਖਣ ਨੂੰ ਮਿਲੀ ਅਤੇ ਮੁੜ ਤੋਂ ਰੌਣਕਾਂ ਪਰਤ ਆਈਆਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ਼ਰਧਾਲੂਆਂ ਨੇ ਦੱਸਿਆ ਕਿ ਬਹੁਤ ਹੀ ਵਧੀਆ ਹੋਇਆ ਜੋ ਇਹ ਜੰਗ ਤੇ ਵਿਰਾਮ ਲੱਗਿਆ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਜਨੀ, ਮੈਂ ਕਰਤਾਰਪੁਰ ਤੋਂ ਬਿਲੋਂਗ ਕਰਦੀ ਹਾਂ।
हाँ जी मैम, आज सीज फायर का जो ऐलान हो चुका है, जंग बंद करने का जो ऐलान है, कैसे देखते हैं आप?
ਇਹ ਬਹੁਤ ਜ਼ਿਆਦਾ ਵਧੀਆ ਫੈਸਲਾ ਲਿਆ ਸਰਕਾਰ ਨੇ। ਇਹਦੇ ਵਿੱਚ ਇੱਕ ਤਾਂ ਇਹ ਕਿ ਇਕੋਨੋਮੀ ਨੂੰ ਜ਼ਿਆਦਾ ਇਫੈਕਟ ਨਹੀਂ ਆਏਗਾ ਹੁਣ। ਬਾਕੀ ਇਹ ਹੈ ਕਿ ਅਮ, ਲੋਕਾਂ ਵਿੱਚ ਹੁਣ ਕਾਫੀ ਰਾਹਤ ਮਿਲੇਗੀ ਲੋਕਾਂ ਨੂੰ। ਬਹੁਤ ਡਰੇ ਹੋਏ ਸੀ ਸਾਰੇ ਲੋਕ, ਔਰ ਕਿਉਂਕਿ ਆਮ ਜਨਤਾ ਹੀ ਹੀ ਇਹਦੇ ਵਿੱਚ ਸਫਰ ਕਰਦੀ ਬਹੁਤ ਜ਼ਿਆਦਾ, ਤਾਂ ਹੁਣ ਰਿਲੈਕਸ ਹੈ ਕਾਫੀ ਸਾਰਾ ਕੁਝ।
ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜੋ ਸਰਕਾਰ ਨੇ ਇਹ ਐਲਾਨ ਕੀਤਾ ਕਿ ਸੀਜ਼ਫਾਇਰ ਜਿਹੜਾ ਬੰਦ ਕਰ ਦਿੱਤਾ ਗਿਆ, ਉਹਦੇ ਪ੍ਰਤੀ ਸਾਰਿਆਂ ਨੂੰ ਰਾਹਤ ਮਿਲੀ ਹੈ ਤੇ ਅੱਗੇ ਵੀ ਅਸੀਂ ਇਹੀ ਚਾਹਾਂਗੇ ਕਿ ਇਹ ਜੰਗ ਦਾ ਐਲਾਨ ਨਾ ਹੋਵੇ ਤੇ ਜੰਗ ਨਾ ਹੋਵੇ। Thank- ਬਿਲਕੁਲ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਚੀਜ਼ ਦਾ ਫੋਲੋ ਕੀਤਾ ਗਿਆ ਪ੍ਰੋਟੋਕੋਲ ਨੂੰ, ਤੇ ਸਾਡੀ ਜਨਤਾ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆ। ਬਟ ਫਿਰ ਵੀ ਗਵਰਨਮੈਂਟ ਦੇ ਇਸ ਐਲਾਨ ਦੇ ਨਾਲ ਹੁਣ ਵਾਪਸ ਸਾਰੇ ਆ ਸਕਣਗੇ ਮੱਥਾ ਟੇਕਣ, ਕਿਉਂਕਿ ਸਾਰਾ ਸੇ- ਸਾਰਾ ਕੁਝ ਸੇਫ ਆ ਤੇ ਅੱਗੇ ਵੀ ਸੇਫ ਹੀ ਚੱਲਣਾ ਚਾਹੀਦਾ।
ਬਿਲਕੁਲ ਜੀ, ਜਿਹੜੀ ਸਾਰੀ ਸੰਗਤ ਰੋਜ਼ ਹੀ ਦਰਬਾਰ ਸਾਹਿਬ ਆ ਕੇ ਅਰਦਾਸ ਕਰਦੀ ਹੈ ਕਿ ਖੁੱਲੇ ਖੁੱਲੇ ਦਰਸ਼ਨ ਦੀਦਾਰ ਦਿੱਤੇ ਜਾਣ, ਉਹ ਅੱਜ ਸਾਡੀ ਅਰਦਾਸ ਕਬੂਲ ਹੋਈ ਹੈ। ਅ, ਜਿਹੜਾ ਰਾਤ ਨੂੰ ਇਹ ਮਾਹੌਲ ਬਣਿਆ ਹੋਇਆ ਸੀ ਕਾਫੀ ਮਤਲਬ ਟੈਂਸ ਵਾਲਾ, ਤੇ ਅੱਜ ਜੋ ਖਤਮ ਹੋਇਆ ਤੇ ਸਿੱਖ ਸੰਗਤਾਂ ਦੀ ਅਰਦਾਸ ਪੂਰੀ ਹੋਈ ਹੈ।
ਲੱਗਦਾ ਕਿ ਭਾਰਤੀ ਪੁਲਿਸ ਨੇ ਡਟ ਕੇ ਮੁਕਾਬਲਾ ਕੀਤਾ, ਮੂੰਹ ਤੋੜ ਜਵਾਬ ਦਿੱਤਾ, ਤਾਂ ਇਹ ਚੀਜ਼ਾਂ ਸਹੀ ਹੋ ਗਈਆਂ।
ਹਾਂਜੀ, ਦੇਖੋ, ਭਾਰਤੀ ਫੌਜ ਪਹਿਲਾਂ ਹੀ ਇੰਨੀ ਤਾਕਤਵਰ ਹੈ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਸਕਦੀ ਸੀ। ਉਹ ਸਾਨੂੰ ਪੂਰਾ ਯਕੀਨ ਸੀ ਬਿਲਕੁਲ ਕਿ ਇਹ ਜਲਦੀ ਖਤਮ ਹੋਏਗਾ, ਬਟ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਅੱਜ ਸੰਗਤਾਂ ਨੂੰ ਜਿਹੜੇ ਦਰਸ਼ਨ ਦੀਦਾਰੇ ਮਿਲੇ ਹੈ ਖੁੱਲੇ, ਉਹਨਾਂ ਮਨ ਬੜਾ ਖੁਸ਼ ਹੈ। ਤੇ ਇੱਕ ਇੱਕ ਦੂਜੀ ਖੁਸ਼ੀ ਇਹ ਵੀ ਹੈ ਕਿ ਸਾਡੀ ਭਾਰਤੀ ਫੌਜ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਤੇ ਦੁਸ਼ਮਣ ਨੂੰ ਨਾਕਾਮ ਕਰਤਾ।
ਲੱਗਦਾ ਕਿ ਅਮਨ ਸ਼ਾਂਤੀ ਰਹਿਣੀ ਚਾਹੀਦੀ ਇੱਧਰ।
ਬਿਲਕੁਲ, ਦੇਖੋ ਦੇਖੋ ਹਰ ਕੋਈ ਬੰਦਾ ਇਹ ਚਾਹੁੰਦਾ ਹੈ ਕਿ ਦੁਨੀਆ 'ਚ ਅਮਨ ਸ਼ਾਂਤੀ ਰਹੇਗੀ, ਲੋਕਾਂ ਦੇ ਕੰਮਕਾਰ ਚੱਲਣਗੇ, ਹੋਰ ਅ, ਬੱਚਿਆਂ ਨੂੰ ਜਿਸ ਤਰ੍ਹਾਂ ਸਕੂਲ ਬੰਦ ਹੋਏ ਆ, ਸਾਰਾ ਕਾਫੀ ਚੀਜ਼ਾਂ ਦਾ ਫਰਕ ਪੈ ਜਾਂਦਾ। ਜਦੋਂ ਅਮਨ ਸ਼ਾਂਤੀ ਹੁੰਦੀ ਹੈ ਤੇ ਹਰ ਇੱਕ ਬੰਦਾ ਖੁਸ਼ੀ ਨਾਲ ਰਹਿੰਦਾ ਹੈ।
ਲੱਗਦਾ ਗੁਰੂ ਘਰ ਸ਼ੁਕਰਾਨਾ।
ਕਰਨ ਵਾਸਤੇ ਪਹੁੰਚੇ ਤੁਸੀਂ?
ਜੀ, ਤਕਰੀਬਨ ਗੁਰੂ ਰਾਮਦਾਸ ਜੀ ਕਿਰਪਾ ਕਰਕੇ, ਆਪਣੀ ਤਰਸ ਕਰਕੇ ਬੁਲਾ ਹੀ ਲੈਂਦੇ ਆ ਤੇ ਫਿਰ ਵੀ ਅੱਜ ਬੜਾ ਮ- ਖੁਸ਼ੀ ਮਨ ਨਾਲ ਆਏ ਆ ਜੀ ਕਿ ਜੇ ਵਾਰ ਖਤਮ ਹੋਈ ਹੈ ਤੇ ਸ਼ੁਕਰਾਨਾ ਕਰੀਏ ਮਹਾਰਾਜ ਦਾ।
ਖੈਰ, ਦੱਸ ਦਈਏ ਕਿ ਜਿਵੇਂ ਹੀ ਦੋਵੇਂ ਦੇਸ਼ਾਂ ਦੇ ਵਿੱਚ ਤਣਾਅ ਵਾਧਾ ਨਜ਼ਰ ਆ ਰਿਹਾ ਸੀ ਤਾਂ ਲੋਕਾਂ ਦੇ ਵਿੱਚ ਵੀ ਕਾਫੀ ਖੌਫ ਪੈਦਾ ਹੋ ਗਿਆ ਸੀ। ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਕੋਈ ਵੀ ਘਰ ਤੋਂ ਬਾਹਰ ਨਾ ਨਿਕਲੇ, ਜਿਹਦੇ ਚੱਲਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਸ਼ਰਧਾਲੂਆਂ ਨੇ ਆਉਣਾ ਬੰਦ ਕਰ ਦਿੱਤਾ ਸੀ। ਪਰ ਜਿਵੇਂ ਹੀ ਇਸ ਯੁੱਧ ਤੇ ਹੁਣ ਵਿਰਾਮ ਲੱਗਿਆ ਤਾਂ ਸ਼ਰਧਾਲੂ ਮੁੜ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਣ ਲੱਗੇ ਨੇ ਤੇ ਅਰਦਾਸ ਕੀਤੀ ਜਾ ਰਹੀ।